ਮੈਂ ਇੰਨੀ ਗੱਲ ਕਹਿਣੀ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ ਹੈ। ਪੰਜਾਬ ਆ ਜਿਹੜਾ, ਉਹ ਕਦੇ ਦਬਣ ਵਾਲਾ ਸੂਬਾ ਨਹੀਂ ਹੈ। ਔਰ ਤੁਸੀਂ ਨਾ ਇਸ ਗੱਲ ਤੇ ਆਪਦੇ ਆਪ ਨੂੰ ਸਵਾਲ ਕਰਿਓ ਬਈ ਕੀ ਜਿਹੜੀ ਉਹ ਕੰਪਨੀ ਸੀ ਉੱਥੇ, ਜਿਹਦੇ ਤੇ ਸੀਬੀਆਈ, ਈਡੀ ਤੇ ਸੁਪਰੀਮ ਕੋਰਟ ਕਹਿ ਰਹੀ ਆ ਵੀ ਤਿੰਨ ਸੌ ਪਚੱਤਰ ਕਰੋੜ ਰੁਪਏ ਤਾਂ ਸਾਬਤ ਹੋਇਆ ਹੋਇਆ ਆਮ ਆਦਮੀ ਪਾਰਟੀ ਦੇ ਖਾਤਿਆਂ 'ਚ ਆਇਆ ਹੋਇਆ, ਉਹੀ ਕੰਪਨੀ ਨੂੰ ਪੰਜਾਬ ਦਾ ਠੇਕਾ ਓਨੇ ਹੀ ਕਮਿਸ਼ਨ ਤੇ ਦਿੱਤਾ। ਸੋਸ਼ਲ ਵੈਲਫੇਅਰ ਦੀਆਂ ਸਕੀਮਜ਼ ਨੇ ਉਹਨਾਂ, ਚਲੋ ਉਹ ਬਹੁਤ ਲੰਬਾ ਹੋ ਜਾਣਾ, ਕਦੇ ਆਪਾਂ ਫੇਰ ਬੈਠਾਂਗੇ, ਪਰ ਜਿਹੜੀ ਬੇਸਿਕ ਗੱਲ ਆ ਉਹ ਮੇਰੀ ਤਾਂ ਸਿਰਫ ਇੰਨੀ ਹੈ ਵੀ ਸਾਡੀ ਜਿਹੜੀ ਲੜਾਈ ਆ ਉਹ ਕਾਂਗਰਸ ਨੇ ਜੋ ਕੀਤਾ ਪਿਛਲੇ ਢਾਈ ਸਾਲ 'ਚ, ਪਝੱਤਰ ਹਜ਼ਾਰ ਕਰੋੜ ਦਾ ਕਰਜ਼ਾ ਤਾਂ ਮਾਨ ਸਰਕਾਰ ਨੇ ਲਿਆ, ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਂ ਸਾਲਾਂ 'ਚ ਕਾਂਗਰਸ ਸਰਕਾਰ ਨੇ ਲਿਆ ਸੀ। ਉਹ ਕਰਜ਼ਾ ਜਿਹੜਾ ਪੰਜਾਂ ਸਾਲਾਂ 'ਚ ਪਿਛਲੀ ਸਰਕਾਰ ਨੇ ਲਿਆ ਸੀ, ਇਹਨਾਂ ਨੇ ਪੌਣੇ ਦੋ ਸਾਲ 'ਚ ਉਹ ਅੰਕੜਾ ਛੂਹ ਲਿਆ। ਔਰ ਜਿਹੜੀ ਡਿਵੈਲਪਮੈਂਟ ਅਕਾਲੀ ਦਲ ਨੇ ਕਰਾਈ ਸੀ ਉਹਨਾਂ ਪੈਸਿਆਂ ਨਾਲ, ਉਹ ਤਾਂ ਮਤਲਬ ਪੈਚ ਵਰਕ ਵੀ ਨਹੀਂ ਹੋਇਆ ਯਾਰ। ਨਵੀਂ ਸੜਕ ਬਣਨ ਦੀ ਗੱਲ ਦੂਰ ਛੱਡੋ, ਸੁਵਿਧਾ ਸੈਂਟਰ ਬਣਾਏ ਸੀ ਅਕਾਲੀ ਦਲ ਨੇ, ਸੋਸ਼ਲ ਵੈਲਫੇਅਰ ਸਕੀਮਸ ਸੀਗੀਆਂ ਕਿੰਨੀਆਂ ਸ਼ੁਰੂ ਕੀਤੀਆਂ, ਸਾਰਿਆਂ ਨੂੰ ਮਿਲਦਾ ਸੀ। ਆ ਜਿਹੜੀ ਬਿਜਲੀ ਦੀ ਹੁਣ ਬੜੀ ਗੱਲ ਹੋ ਰਹੀ ਆ, ਮੈਂ ਇਹਦੇ ਤੇ ਥੋੜਾ ਜਿਹਾ ਚਾਨਣਾ ਪਾਉਣਾ ਵੀ ਇਹ ਸਰਪਲਸ ਕਿਹਦੀ ਕੀਤੀ ਹੋਈ ਆ। ਪੰਜਾਬ ਦਾ ਤਾਂ ਇਹ ਹਾਲ ਸੀ ਵੀ ਦੋ ਹਜ਼ਾਰ ਨੌ ਚ ਨਾਰਦਰਨ ਗ੍ਰਿਡ ਆ ਜਿਹੜਾ ਦਿੱਲੀ ਵਾਲਾ, ਉਹ ਫੇਲ ਹੋਣ ਲੱਗਿਆ ਸੀ ਤੇ ਉਹਨਾਂ ਨੇ ਰੋਕ ਲਾਤੀ ਸੀ, ਪੰਜਾਬ ਇਦੋਂ ਵੱਧ ਪਾਵਰ ਡਰਾ ਨਹੀਂ ਕਰ ਸਕਦਾ। ਪੰਜਾਬ ਦੀ ਤਰੱਕੀ ਲਈ, ਇੰਡਸਟਰੀ ਲਈ, ਆਪਣੇ ਰੋਜ਼ ਆਪਾਂ ਹੁਣ ਬੈਠੇ ਆ, ਲਾਈਟਾਂ ਪੱਖੇ ਚੱਲਦੇ ਆ, ਆਪਣੇ ਜੀਵਨ ਲਈ ਜ਼ਰੂਰੀ ਆ ਬਿਜਲੀ ਹੋਣੀ, ਤੇ ਬਿਜਲੀ ਨੂੰ ਸਰਪਲਸ ਕਰਕੇ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਜ਼ਨ ਨੇ। ਚਾਹੇ ਉਹ ਸੋਲਰ ਪਾਵਰ ਪਲਾਂਟ ਬਣਾਏ, ਚਾਹੇ ਥਰਮਲ ਬਣਾਏ, ਚਾਹੇ ਹਾਈਡਲ ਤਾਂ ਨਹੀਂ ਕੋਈ ਬਣਿਆ, ਪਰ ਬਾਇਓਗੈਸ, ਬਾਇਓਮਾਸ ਕਿੰਨਾ ਕੰਮ ਉਸ ਸਮੇਂ ਕਰਕੇ ਪੰਜਾਬ ਨੂੰ ਪਾਵਰ ਸਰਪਲਸ ਕੀਤਾ। ਅੱਜ ਜਿਹੜੀ ਦੋ ਸੌ ਯੂਨਿਟ ਬਿਜਲੀ ਅਸੀਂ ਫ੍ਰੀ ਦਿੰਦੇ ਸੀ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ, ਇਹਨਾਂ ਨੇ ਕਿਹਾ ਅਸੀਂ ਤਿੰਨ ਸੌ ਦਵਾਂਗੇ ਜੀ ਸਾਰਿਆਂ ਨੂੰ। ਆ ਤੁਸੀਂ ਇੱਥੇ ਬੈਠੇ ਹੋ, ਮੈਨੂੰ ਹੱਥ ਖੜਾ ਕਰਕੇ ਦੱਸੋ ਵੀ ਕਿੰਨੇ ਲੋਕ ਆ ਜਿਨ੍ਹਾਂ ਨੂੰ ਉਸ ਤਿੰਨ ਸੌ ਯੂਨਿਟ ਦਾ ਲਾਭ ਮਿਲ ਰਿਹਾ।
ਇੱਕ ਯਾਤਰਾ ਪਿੱਛੇ ਸਾਡੇ ਪ੍ਰਧਾਨ ਸਾਹਿਬ ਨੇ ਕੱਢੀ, ਉਹਦੇ 'ਚ ਬੀਬੀਆਂ ਬਿੱਲ ਲੈ ਕੇ ਆ ਗਈਆਂ, ਡਬਲ ਡਬਲ ਬਿੱਲ ਆ ਰਹੇ ਆ ਪਿੰਡਾਂ 'ਚ ਲੋਕਾਂ ਨੂੰ, ਸ਼ਹਿਰਾਂ 'ਚ ਵੀ। ਸੋ ਇਸ ਕਰਕੇ ਜੇ ਪੰਜਾਬ ਨੇ ਵਾਪਸ ਤਰੱਕੀ ਤੇ ਆਉਣਾ, ਜੇ ਪੰਜਾਬ ਨੇ ਆਪਦੇ ਹੱਕ ਸੈਂਟਰ ਤੋਂ ਲੈਣੇ ਨੇ, ਜੇ ਪੰਜਾਬੀਆਂ ਨੇ ਆਪਦਾ ਸਿਰ ਉੱਚਾ ਕਰਕੇ ਜੋ ਪੁਰਾਣਾ ਆਪਣਾ ਮਾਣ ਮੱਤਾ ਇਤਿਹਾਸ ਆ ਉਹ ਦੁਬਾਰਾ ਬਹਾਲ ਕਰਨਾ, ਤਾਂ ਜਿਹੜੀ ਤੁਹਾਡੀ ਰੀਜਨਲ ਪਾਰਟੀ ਆ Shiromani Akali Dal, ਉਹਨੂੰ ਤਕੜਾ ਕਰੋ। ਸਾਡੇ ਕੈਂਡੀਡੇਟ ਦਾ ਇਹਨਾਂ ਦੂਜੇ ਕੈਂਡੀਡੇਟਾਂ ਨਾਲ, ਲੁਧਿਆਣੇ ਦੀ ਸੀਟ ਦੀ ਮੈਂ ਗੱਲ ਕਰਦਾ, ਕੋਈ ਮੁਕਾਬਲਾ ਨਹੀਂ ਹੈ। ਇੱਕ ਹੀਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੁਧਿਆਣੇ ਦੇ ਲੋਕਾਂ ਨੂੰ ਰੀਪ੍ਰਜ਼ੈਂਟ ਕਰਨ ਲਈ ਦਿੱਤਾ। ਉਹਨਾਂ ਦਾ ਸਤਾਈ ਸਾਲ ਦਾ ਜੀਵਨ ਆ, ਬਿਲਕੁਲ ਸਾਫ਼ ਸੁਥਰਾ, ਕੋਈ ਉਹਨਾਂ ਤੇ ਦਾਗ ਨਹੀਂ, ਧੱਬਾ ਨਹੀਂ, ਔਰ ਬਹੁਤ ਹੀ ਸੂਝਵਾਨ, ਸਿਆਣੇ। ਜਦੋਂ ਐਮਐਲਏ ਰਹੇ, ਉਹਨਾਂ ਨੇ ਡਿਵੈਲਪਮੈਂਟ ਦੇ ਇੰਨੇ ਕੰਮ ਕਰਾਏ, ਤੁਸੀਂ ਉਹਨਾਂ ਦੇ ਹਲਕੇ ਤੋਂ ਜਾ ਕੇ ਪੁੱਛ ਸਕਦੇ ਹੋ। ਜੇ ਉਹੀ ਜਿਹੀ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹੋ ਤਾਂ ਇਹ ਜਿਹੜੇ ਰਲੇ ਕਬੂਤਰ ਨੇ, ਜਿਹੜੇ ਪੰਜਾਬ ਨੂੰ ਦੱਬਣ ਲਈ ਤਿੰਨੇ ਇਕੱਠੇ ਨੇ, ਔਰ Shiromani Akali Dal ਪੰਜਾਬ ਦੀ ਪੰਜਾਬੀਆਂ ਦੀ ਲੜਾਈ ਲੜ ਰਿਹਾ, ਚਾਹੇ ਲੋਕਾਂ ਨੇ ਸਾਨੂੰ ਪਿਛਲੀਆਂ ਸਾਢੇ ਸੱਤ ਸਾਲ ਦੋ ਦੋ ਟਰਮਾਂ ਤੋਂ ਸਾਨੂੰ ਭਰੋਸਾ ਨਹੀਂ ਜਤਾਇਆ ਸਾਡੇ 'ਚ, ਪਰ ਸਾਡੇ ਪ੍ਰਧਾਨ ਨੇ, ਸਾਡੀ ਪਾਰਟੀ ਨੇ, ਅਕਾਲੀ ਦਲ ਨੇ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ ਬੰਦ ਨਹੀਂ ਕੀਤਾ। ਉਹ ਤੁਹਾਡੇ ਵਿੱਚ ਰਿਹਾ, ਅੱਜ ਵੀ ਤੁਹਾਡੇ ਨਾਲ ਆ, ਕਿਉਂਕਿ ਅਸੀਂ ਤਾਂ ਕਿਤੇ ਜਾਈ ਨਹੀਂ, ਜਾਣਾ ਹੀ ਨਹੀਂ, ਕਿਉਂਕਿ ਅਸੀਂ ਤਾਂ ਹੈ ਹੀ ਪੰਜਾਬੀ, ਹੈ ਹੀ ਪੰਜਾਬ ਦੇ ਆ। ਬਾਕੀ ਆਉਣ ਜਾਣ ਵਾਲੇ, ਰਲਣ ਵਾਲੇ, ਮੈਂ ਇੰਨੀ ਗੱਲ ਕਹਿਣੀ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ ਆ। ਪੰਜਾਬ ਆ ਜਿਹੜਾ, ਉਹ ਕਦੇ ਦਬਣ ਵਾਲਾ ਸੂਬਾ ਨਹੀਂ ਹੈ।